ਦੇਖੋ, ਅ, ਜਦੋਂ ਅੱਜ ਬਜਟ ਪੇਸ਼ ਕੀਤਾ ਜਾ ਰਿਹਾ ਸੀ ਤਾਂ ਦੇਸ਼ ਦੇ ਬਹੁਤ ਸਾਰੇ ਸੈਕਟਰ ਹੈ ਜਿਹੜੇ ਉਹਨਾਂ ਨੂੰ ਬੜੀ ਆਸ ਸੀ ਕਿ ਅੱਜ ਦੇ ਬਜਟ ਦੇ ਵਿੱਚ, ਕਿਉਂਕਿ ਅ, ਥੋੜੇ ਦਿਨਾਂ ਦੇ ਵਿੱਚ ਇਲੈਕਸ਼ਨ ਹੋਣਾ, ਤਾਂ ਬੜੀ ਆਸ ਸੀ ਦੇਸ਼ ਦੇ ਜਿਹੜੇ ਨੌਜਵਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ, ਦੇਸ਼ ਦੇ ਅ, ਦਲਿਤ ਔਰ ਪਿਛੜੇ ਵਰਗ ਨੂੰ ਬੜੀ ਆਸ ਸੀਗੀ ਕਿ ਅੱਜ ਬਜਟ ਦੇ ਵਿੱਚ ਕੁਝ ਸਪੈਸ਼ਲ ਅਨਾਉਂਸਮੈਂਟਸ ਹੈ ਜਿਹੜੀਆਂ ਇਹਨਾਂ ਵਰਗਾਂ ਦੇ ਲਈ ਹੋਣਗੀਆਂ। ਪਰ ਮੈਂ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਚਾਹਨਾ ਕਿ ਇਹ ਬਜਟ ਦੀ ਸਪੀਚ ਜਿਹੜੀ ਕਾਪੀ ਹੈ ਮੇਰੇ ਹੱਥ ਦੇ ਵਿੱਚ ਹੈ ਔਰ ਇਹਦੇ ਵਿੱਚ ਕੋਈ ਅੰਕੜਾ ਇਹੋ ਜਿਹਾ ਨਹੀਂ ਦੱਸਿਆ ਗਿਆ ਕਿ ਕਿੰਨੇ ਨੌਜਵਾਨਾਂ ਨੂੰ ਜਿਹੜੇ ਆ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਨੌਕਰੀ ਦਿੱਤੀ ਗਈ ਹੈ, ਕਿੰਨੇ ਦਲਿਤ ਨੌਜਵਾਨਾਂ ਨੂੰ ਨੌਕਰੀ ਦਿੱਤੀ ਗਈ, ਕਿੰਨੇ ਪਿਛੜਿਆਂ ਨੂੰ ਨੌਕਰੀ ਦਿੱਤੀ ਗਈ ਹੈ। ਔਰ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਾਵਧਾਨ ਹੈ ਜਿਹੜਾ ਮੈਂ ਸਮਝਦਾ ਕਿ ਨਾ ਨੌਜਵਾਨਾਂ ਦੇ ਲਈ ਹੈ। ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਅ, ਜਿਹੜੀ ਪੀਐਮ ਸਨਮਾਨ ਯੋਜਨਾ ਜਿਹੜੀ ਹੈ ਕਿਸਾਨਾਂ ਦੇ ਲਈ ਅ, ਜਿਹੜੀ ਬਣਾਈ ਗਈ ਸੀ, ਪੰਜਾਬ ਦੇ ਵਿੱਚ ਜਿਹੜਾ ਅ, ਸਤਾਰਾਂ ਲੱਖ ਕਿਸਾਨ ਇਹੋ ਜਿਹੇ ਹੈ ਜਿਨ੍ਹਾਂ ਨੂੰ ਇਹਦੇ ਵਿੱਚੋਂ ਉਹਨਾਂ ਨੂੰ ਵਾਂਝਾ ਕਰ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਇਹ ਜਿਹੜਾ ਬਜਟ ਹੈ ਬਿਲਕੁਲ ਖੋਖਲਾ ਬਜਟ ਹੈ। ਇਸ ਬਜਟ ਦੇ ਵਿੱਚ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਹੈ ਆਪਣੇ ਕਸੀਦੇ ਆ ਜਿਹੜੇ ਉਹ ਇਹਦੇ ਵਿੱਚ ਗਾਏ ਆ। ਕਰਕਸ ਜੇ ਮੈਂ ਗੱਲ ਕਰਾਂ ਤਾਂ ਕਿਸੇ ਤਰ੍ਹਾਂ ਦਾ ਕੋਈ ਬੈਨੀਫਿਟ ਹੈ ਨਾ ਦੇਸ਼ ਦੇ ਨੌਜਵਾਨਾਂ ਨੂੰ ਹੈ, ਨਾ ਦਲਿਤਾਂ ਨੂੰ ਹੈ, ਨਾ ਨਾ ਹੀ ਕਿਸਾਨਾਂ ਨੂੰ ਹੈ।
ਕਿੰਨੇ ਨੰਬਰ ਦਿਓਗੇ ਤੁਸੀਂ ਇਹ ਬਜਟ ਨੂੰ ਦਸ ਤੋਂ?
ਦਸ ਦੇ ਵਿੱਚੋਂ ਮੈਂ ਦੋ ਨੰਬਰ ਦਵਾਂਗਾ ਸਿਰਫ।